ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ ਵਿਖੇ ਸੁਆਹ ਭਰਨ ਲਈ ਆਉਣ ਵਾਲੇ ਟਿੱਪਰਾਂ ਨੇ ਇੱਕ ਵਾਰ ਫੇਰ ਘਨੌਲੀ ਭਾਖੜਾ ਨਹਿਰ ਤੇ ਘਨੌਲੀ ਵਾਲੀ ਸਾਈਡ ਲਗਾਏ ਗਏ ਸਰਕਾਰੀ ਲਾਈਟਾਂ ਦੇ ਪੋਲ ਨੂੰ ਦੁਬਾਰਾ ਤੋੜ ਦਿੱਤਾ ਹੈ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਤੇ ਥਰਮਲ ਪਲਾਂਟ ਮੈਨੇਜਮੈਂਟ ਨੂੰ ਤਾੜਨਾ ਕੀਤੀ ਕਿ ਜੇਕਰ ਇਹ ਸੁਆਹ ਵਾਲੇ ਟਿੱਪਰ ਭਾਖੜਾ ਨਹਿਰ ਦੇ ਕੱਚੇ ਰਸਤੇ ਘਨੌਲੀ ਵਾਲੀ ਸਾਈਡ ਜਾਂ ਘਨੌਲੀ ਵਿੱਚੋਂ ਨਿਕਲਣਾ ਬੰਦ ਨਾ ਹੋਏ ਤਾਂ ਉਹਨਾਂ ਵੱਲੋਂ ਪੱਕੇ ਤੌਰ ਤੇ ਧਰਨਾ।
ਅਸੀਂ ਕੁਝ ਦਿਨ ਪਹਿਲਾਂ ਅਸੀਂ ਇਸ ਨਹਿਰ ਤੇ ਪੁਲ ਤੇ ਸੰਘਰਸ਼ ਕੀਤਾ ਸੀ। ਸੰਘਰਸ਼ ਦੀ ਬਦੌਲਤ ਅਸੀਂ ਆਹ ਪੁਲ ਲਵਾਇਆ ਸੀ ਇੱਕ। ਇੱਥੋਂ ਆਉਣਾ ਜਾਣਾ ਟਿੱਪਰਾਂ ਦਾ ਬੰਦ ਕਰਿਆ, ਪਰ ਹੁਣ ਪ੍ਰਸ਼ਾਸਨ ਬਿਲਕੁਲ ਕੁੰਭਕਰਨ ਦੀ ਨੀਂਦ ਸੌਂ ਚੁੱਕਿਆ। ਪ੍ਰਸ਼ਾਸਨ ਦੇ ਸਾਹਮਣੇ ਧੱਜੀਆਂ ਉੱਡਦੀਆਂ ਆ ਰਹੀਆਂ। ਜਦੋਂ ਕੋਈ ਧਰਨਾ ਲੱਗਦਾ ਜਾਂ ਕੋਈ ਇੱਦਾਂ ਹਾਦਸਾ ਆਉਂਦਾ, ਫਿਰ ਪ੍ਰਸ਼ਾਸਨ ਜਾਗਦਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ, ਇੱਥੇ ਦੇ ਵਿਧਾਇਕ ਨੂੰ ਵੀ ਕਰ ਸਕਦੇ ਹਾਂ, ਇੱਥੇ ਪੰਚਾਇਤ ਨੂੰ ਬੇਨਤੀ ਕਰਦੇ ਹਾਂ ਪਹਿਲਾਂ ਤਾਂ ਵੀ ਤੁਸੀਂ ਤਾਂ ਕਹਿੰਦੇ ਚਲੋ ਠੀਕ ਆ ਵੀ ਆਹ ਟਿੱਪਰ ਬੰਦ ਹੋ ਜੂਗੇ, ਆਹ ਟਿੱਪਰ ਤੁਹਾਡੇ ਸਾਹਮਣੇ ਸ਼ਾਮ ਨੂੰ ਨਿਕਲਦੇ ਆ, ਇਹਨੂੰ ਵੀ ਬੰਦ ਕੀਤਾ ਜਾਵੇ। ਤੁਸੀਂ ਗੇਟ ਤੇ ਜਾ ਕੇ ਕਿਹਾ ਵੀ ਇਹਨਾਂ ਨੂੰ ਨੱਥ ਪਾਈ ਜਾਊਗੀ, ਕਾਨੂੰਨੀ ਕਾਰਵਾਈ ਹੋਊਗੀ, ਪਰ ਅਜੇ ਤਾਈਂ ਕੋਈ ਕਾਨੂੰਨੀ ਸਾਨੂੰ ਕੋਈ ਕਾਰਵਾਈ ਤਾਂ ਦਿਖੀ ਨਹੀਂ ਆ, ਪਰ ਉਲਟਾ ਟਿੱਪਰਾਂ ਦਾ ਆਵਾਜਾਈ ਫੇਰ ਸ਼ੁਰੂ ਤੋਂ ਹੋਇਆ। ਪਰ ਇੱਥੇ ਦੇ ਜਿਹੜੀ ਮੈਨੇਜਮੈਂਟ, ਚੀਫ ਸਾਹਿਬ ਨੂੰ ਵੀ ਅਸੀਂ ਬੇਨਤੀ ਕਰ ਚੁੱਕੇ ਹਾਂ, ਪਰ ਚੀਫ ਸਾਹਿਬ ਦੀਆਂ ਜਦੋਂ ਅਸੀਂ ਮੀਟਿੰਗ ਜਾਂਦੇ ਹਾਂ ਜਾਂ ਹੋਰ ਪਾਸੇ ਜਾਂਦੇ ਹਾਂ, ਚੀਫ ਸਾਹਿਬ ਦਾ ਚਿਹਰਾ ਉੜ ਜਾਂਦਾ। ਉਹ ਕਹਿੰਦੇ, ਯਾਰ ਸਿਰਫ ਸੰਘਰਸ਼ੀ ਤੁਸੀਂ, ਯਾਰ ਤੁਸੀਂ ਕਿਉਂ ਰੌਲਾ ਪਾਉਂਦੇ ਹੋ? ਤੁਸੀਂ ਚੁੱਪ ਨਹੀਂ ਕਰ ਸਕਦੇ? ਬਾਕੀ ਹੋਰ ਯੂਨੀਅਨ ਵੀ ਹੈਗੀਆਂ, ਹੋਰ ਬੰਦੇ ਵੀ ਹੈਗੇ, ਉਹ ਕਿਉਂ ਨਹੀਂ ਰੌਲਾ ਪਾਉਂਦੇ? ਅਸੀਂ ਕਿਹਾ ਸਾਨੂੰ ਤਕਲੀਫ ਆ, ਅਸੀਂ ਘਨੌਲੀ ਵਿੱਚੋਂ ਨਿਕਲਦੇ, ਸਾਨੂੰ ਤਕਲੀਫ ਆ। ਤੁਸੀਂ ਸ਼ਾਮ ਨੂੰ ਦੇਖ ਲਓ, ਹੁਣ ਵੀ ਗੱਡੀਆਂ ਸਾਡੀਆਂ ਖੜੀਆਂ ਹੋਣੀਆਂ, ਇੱਕ ਇੱਕ ਫੁੱਟ ਦੀ ਸੁਆਹ ਚੜ੍ਹ ਜਾਂਦੀ ਹੈ, ਹਜੇ ਹਫ਼ਤਾ ਇੱਕ ਗੱਡੀ ਖੜ੍ਹ ਜਾਵੇ। ਪਰ ਲੇਕਿਨ ਸਰਕਾਰ ਨੂੰ ਅਸੀਂ ਤੇ ਵਿਧਾਇਕ ਨੂੰ ਵੀ ਬੇਨਤੀ ਕਰਦੇ ਹਾਂ, ਇਹਨੂੰ ਨੱਥ ਪਾਈ ਜਾਵੇ। ਅਸੀਂ ਜੇ ਨਾ ਨੱਥ ਪਾਈ, ਅਸੀਂ ਮਜਬੂਰਨ ਹੋ ਕੇ ਅਸੀਂ ਰੋਡ ਜਾਮ ਕਰਾਂਗੇ ਇੱਥੇ। ਕਿ ਉਸ ਤੋਂ ਬਾਅਦ ਤੁਸੀਂ ਆਹ ਰੋਡ ਦੇਖ ਲਓ BBMB ਦਾ, BBMB ਵੀ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ, ਪਰ ਇੱਥੇ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ। ਜੇ ਅਸੀਂ ਧਿਆਨ ਇਹਨੂੰ ਚਾਨਣਾ ਪਾਉਣੇ ਤੁਹਾਡੀ ਵੀਡੀਓ ਰਾਹੀਂ, ਜੇ ਨਾ ਪਾਇਆ ਵੀ ਅਸੀਂ ਚਾਨਣਾ ਧਰਨਾ ਲਾ ਕੇ ਪਾਵਾਂਗੇ ਜੀ।